ਅੱਜ ਅੰਮ੍ਰਿਤਸਰ ਦੇ ਹਲਕਾ ਅਜਨਾਲਾ ਦੇ ਰਮਦਾਸ, ਘੋਨੇਵਾਲ ਅਤੇ ਕਈ ਹੋਰ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਦੌਰਾ ਕੀਤਾ ਗਿਆ। ਇਸ ਦੌਰਾਨ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅਤੇ ਬੀਜੇਪੀ ਦੇ ਹੋਰ ਆਗੂ ਪਹੁੰਚੇ ਨੇ। ਉਹਨਾਂ ਦੇ ਨਾਲ ਰਵਨੀਤ ਸਿੰਘ ਬਿੱਟੂ, ਤਰੁਣ ਚੁੱਘ, ਸੁਨੀਲ ਜਾਖੜ ਅਤੇ ਹੋਰ ਨੇਤਾ ਵੀ ਮੌਜੂਦ ਸਨ। ਦੌਰੇ ਦੌਰਾਨ ਪਿੰਡਾਂ ਦੇ ਲੋਕਾਂ ਨੇ ਆਪਣੀਆਂ ਪਰੇਸ਼ਾਨੀਆਂ ਸਾਂਝੀਆਂ ਕੀਤੀਆਂ ਨੇ ਅਤੇ ਉਹਨਾਂ ਨੇ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸਪਸ਼ਟ ਕਿਹਾ ਹੈ ਕਿ ਹੜ੍ਹ ਕਾਰਨ ਬਹੁਤ ਵੱਡਾ ਸੰਕਟ ਖੜ੍ਹਾ ਹੋ ਗਿਆ ਹੈ, ਪਰ ਅਜੇ ਤੱਕ ਕੋਈ ਵੀ ਵਿੱਤੀ ਸਹਾਇਤਾ ਨਹੀਂ ਮਿਲੀ। ਉਹਨਾਂ ਨੇ ਕਿਹਾ ਹੈ ਕਿ ਜਦੋਂ ਮੰਤਰੀ ਆਉਂਦੇ ਨੇ ਤਾਂ ਲੋਕ ਉਮੀਦ ਰੱਖਦੇ ਨੇ ਕਿ ਉਹ ਖਾਲੀ ਹੱਥ ਨਾ ਜਾਣ। ਦੂਜੇ ਪਾਸੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਹੈ ਕਿ ਇਹ ਇਲਾਕਾ ਸਭ ਤੋਂ ਵੱਧ ਪ੍ਰਭਾਵਿਤ ਹੈ। ਪਾਣੀ ਘਟਣ ਤੋਂ ਬਾਅਦ ਅਸਲ ਨੁਕਸਾਨ ਦਾ ਪਤਾ ਲੱਗੇਗਾ। ਉਹਨਾਂ ਨੇ ਦੱਸਿਆ ਹੈ ਕਿ ਫਸਲਾਂ ਸਿਰਫ ਤਬਾਹ ਹੀ ਨਹੀਂ ਹੋਈਆਂ, ਸਗੋਂ ਅਗਲੀ ਬਿਜਾਈ ਵੀ ਮੁਸ਼ਕਿਲ ਹੋ ਚੁੱਕੀ ਹੈ। ਜਾਨਵਰਾਂ ਦੀਆਂ ਮੌਤਾਂ, ਚਾਰੇ ਦੀ ਕਮੀ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਸਭ ਤੋਂ ਵੱਡੀ ਚਿੰਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪੂਰੀ ਰਿਪੋਰਟ ਤਿਆਰ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਭੇਜੀ ਜਾਵੇਗੀ। ਬੀਜੇਪੀ ਆਗੂਆਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਮਿਲ ਕੇ ਇਸ ਸੰਬੰਧੀ ਪ੍ਰਣਾਲੀ ਬਣਾਉਣਗੀਆਂ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਘਰਾਂ, ਫਸਲਾਂ ਅਤੇ ਪਸ਼ੂਆਂ ਦੇ ਨੁਕਸਾਨ ਨੇ ਉਹਨਾਂ ਦੀ ਜ਼ਿੰਦਗੀ ਬੇਹੱਦ ਪ੍ਰਭਾਵਿਤ ਕੀਤੀ ਹੈ। ਕੇਂਦਰੀ ਮੰਤਰੀਆਂ ਨੇ ਭਰੋਸਾ ਦਿੱਤਾ ਹੈ ਕਿ ਪੰਜਾਬ ਨੂੰ ਇਸ ਸੰਕਟ ਦੀ ਘੜੀ ਵਿੱਚ ਇਕੱਲਾ ਨਹੀਂ ਛੱਡਿਆ ਜਾਵੇਗਾ। ਇਸ ਵੇਲੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਹੋਰ ਕੀ ਕੁਝ ਕਹਿ ਰਹੇ ਨੇ, ਉਹ ਵੀ ਸੁਣ ਲੈਂਦੇ ਹਾਂ।
ਤੁਸੀਂ ਪੈਕੇਜ ਦਿਓ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਪੈਕੇਜ ਦਿਓ, ਉਹਨਾਂ ਨੇ ਨਹੀਂ ਦਿੱਤਾ ਕੁਝ। ਸਮਝਦੇ ਕਿ ਨਹੀਂ ਗੱਲ? ਉਹ ਜਿੱਦਾਂ ਦੇ ਆਏ ਸੀ ਉਦਾਂ ਦੇ ਚਲੇ ਗਏ। ਸਮਝਦੇ ਕਿ ਨਹੀਂ? ਅਸੀਂ ਤਾਂ ਬੜੇ ਹੱਥ ਜੋੜੇ ਜੀ, ਕੋਈ ਨਾ ਕੋਈ ਸਾਨੂੰ ਦੇ ਕੇ ਜਾਓ, ਸਾਡੀ ਮਦਦ ਕਰਕੇ ਜਾਓ, ਪਰ ਨਹੀਂ ਕੀਤੀ। ਕੀ ਕਰ ਸਕਦੇ ਕੇਂਦਰ ਸਰਕਾਰ ਹੈ। ਸਮਝਦੇ ਕਿ ਨਹੀਂ ਗੱਲ? ਕਹਿੰਦੇ ਮੈਂ ਪ੍ਰਧਾਨ ਮੰਤਰੀ ਨੂੰ ਕਹਿੰਦੇ ਰਿਪੋਰਟ ਦਊਂਗਾ, ਪ੍ਰਧਾਨ ਮੰਤਰੀ ਅਗਾੜੀ ਫੈਸਲਾ ਕਰਨ।
ਰਾਜਪਾਲ ਸਾਹਿਬ ਵੀ ਇਹ ਗੱਲ ਕਹਿ ਗਏ।
ਰਾਜਪਾਲ ਵੀ ਇਹੋ ਕਹਿ ਗਏ, ਇਹ ਵੀ ਇਹੋ ਕਹਿ ਗਏ। ਉਹ ਰਿਪੋਰਟ ਲੈਣ ਆਏ ਸੀ, ਰਿਪੋਰਟ ਉੱਤੇ ਦੇਣਗੇ ਬਸ।
ਫੁੱਲੀਆਂ ਦੇਣ ਆਏ ਸੀ ਲੱਗਦਾ।
ਫੁੱਲੀਆਂ, ਫੁੱਲੀਆਂ, ਖਾਲੀ ਹੱਥ ਆਏ, ਖਾਲੀ ਹੱਥ ਵਾਪਸ।
ਦੇਖੋ, ਮੈਂ ਤੁਹਾਨੂੰ ਦੱਸਦਾ, ਕਿਉਂਕਿ ਇਹ ਸਭ ਤੋਂ ਵੱਧ ਅਫੈਕਟਡ ਏਰੀਆ ਹੈ। ਰੋਜ਼ ਅਸੀਂ ਦੇਖਦੇ ਸੀ, ਆਖਰ ਉਹ ਟਾਈਮ ਹੁੰਦਾ ਕੋਈ ਜਦੋਂ ਟੀਮਾਂ ਆ ਸਕਦੀਆਂ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਸਾਡੇ ਐਗਰੀਕਲਚਰ ਮਿਨਿਸਟਰ ਜਿਹੜੇ ਆਪ, ਉਹ ਕਹਿੰਦੇ ਮੈਂ ਕੋਈ ਰੈਸਟ ਹਾਊਸ ਜਾਂ ਚੰਡੀਗੜ੍ਹ ਬਹਿ ਕੇ ਨਹੀਂ, ਮੈਂ ਇਕੱਲੇ ਇਕੱਲੇ ਜਾ ਕੇ ਵਿਧਾਨ ਸਭਾ ਹਲਕੇ 'ਚ, ਪਿੰਡ 'ਚ ਦੇਖੂੰਗਾ ਵੀ ਕੀ ਹਾਲਾਤ ਨੇ। ਅੱਜ ਚੰਗੀ ਗੱਲ ਇਹ ਆ ਵੀ ਇੱਥੇ ਕਾਂਗਰਸ ਦੇ ਐਮਪੀ ਵੀ ਖੜ੍ਹੇ ਆ, ਇੱਥੇ ਆਮ ਆਦਮੀ ਪਾਰਟੀ ਦੇ ਮੰਤਰੀ, ਐਮਐਲਏ ਸਾਰੇ ਆ, ਬੀਜੇਪੀ ਤਾਂ ਅਸੀਂ ਹੈਗੇ ਹੀ ਹੈਗੇ ਆ। ਤੇ ਇਹ ਫੈਸਲੇ ਜਿਹੜੇ ਆ, ਹੁਣ ਪ੍ਰਧਾਨ ਮੰਤਰੀ ਜੀ ਨੇ ਆਪ ਸਾਨੂੰ ਭੇਜਿਆ ਵੀ ਜਾ ਕੇ ਦੇਖ ਕੇ ਆਓ ਤੇ ਅਸੈਸਮੈਂਟ ਕਰੋ, ਕਿਉਂਕਿ ਹੁਣ ਪਾਣੀ ਥੋੜ੍ਹਾ ਬਹੁਤਾ ਘਟਿਆ, ਉਦੋਂ ਹੀ ਪਤਾ ਲੱਗਣਾ ਨਾ। ਪਹਿਲਾਂ ਤਾਂ ਆਪਣੀ ਜਾਨ ਬਚਾਉਣ ਦਾ, ਆਪਣੇ ਡੰਗਰਾਂ ਦੀ ਜਾਨ ਬਚਾਉਣ ਦਾ, ਆਪਣੇ ਘਰਾਂ ਚੋਂ ਆਪਣੇ ਬਜ਼ੁਰਗਾਂ ਨੂੰ ਬਚਾਉਣ ਦਾ ਸੀ। ਅੱਜ ਥੋੜ੍ਹਾ ਬਹੁਤਾ ਸਾਹ ਆਇਆ ਤੇ ਹੁਣ ਇਹ ਅੰਦਾਜ਼ਾ ਲਾਇਆ ਜਾ ਸਕਦਾ ਵੀ ਕਿੰਨੀ ਫਸਲ, ਇਹ ਇਕੱਲੀ ਇਹ ਫਸਲ ਨਹੀਂ, ਅਗਲੀ ਫਸਲ ਵੀ ਲਾਉਣ ਜੋਗੀ ਨਹੀਂ ਇਹ ਬਚੀ ਧਰਤੀ, ਜੋ ਜਿਵੇਂ ਰੇਤਾ, ਮਿੱਟੀ, ਜੋ ਕੁਛ ਆ ਗਿਆ, ਕਿਸ ਤਰੀਕੇ ਨਾਲ ਉਰੇ ਅੱਗੇ ਬਿਮਾਰੀਆਂ ਜਿਹੜਾ ਏ, ਸਭ ਤੋਂ ਵੱਡਾ ਖਤਰਾ ਬਿਮਾਰੀਆਂ ਦਾ ਏ। ਇਹ ਤਾਂ ਤਕੜੇ ਲੋਕ ਨੇ, ਜੇ ਮਾੜਾ ਧੀੜਾ ਹੋਵੇ ਤਾਂ ਉਹ ਮੈਂ ਸਮਝਦਾ ਉਹ ਵੈਸੇ ਹੀ ਉਹਦਾ ਕੰਮ ਹੋ ਜੇ, ਪਰ ਹੁਣ ਜਾਨਵਰਾਂ ਦੀਆਂ ਜਿਹੜੀਆਂ ਮੌਤਾਂ ਹੋਣੀਆਂ ਏ, ਉਹ ਹੋਈਆਂ ਏ ਜਿਹੜੀਆਂ, ਉਹਦੇ ਨਾਲ ਜਿਹੜੀ ਆ ਕਿਸ ਤਰੀਕੇ ਦਾ ਦਵਾਈਆਂ ਦੀ ਲੋੜ ਪੈਣੀ ਆ। ਅੱਗੇ ਅਸੀਂ ਕੋਸ਼ਿਸ਼ ਕਰਾਂਗੇ ਵੀ ਬਾਕੀ ਜਿਹੜੇ ਸੂਬੇ ਆ, ਬੀਜੇਪੀ ਦੀ ਸਰਕਾਰ, ਕਿਸੇ ਦੀ ਵੀ ਸਰਕਾਰ ਆ, ਮੱਧਿਆ ਪ੍ਰਦੇਸ਼ ਆ, ਯੂਪੀ ਆ, ਰਾਜਸਥਾਨ ਆ, ਹਰਿਆਣਾ ਏ, ਕਿਸਾਨ ਐਜੀਟੇਸ਼ਨ 'ਚ ਹਰਿਆਣਾ ਪੰਜਾਬ 'ਚ ਕੋਈ ਫਰਕ ਥੋੜ੍ਹੀ ਸੀ, ਇਕੱਠਿਆਂ ਨੇ ਲੜਾਈ ਲੜੀ। ਤੇ ਇਸ ਕਰਕੇ ਉਹਨਾਂ ਤੋਂ ਉਰੇ ਕੋਈ ਚਾਰੇ ਦੀ ਕਮੀ ਆ, ਉਹ ਜਿਹੜੇ ਆਉਣ ਵਾਲੇ ਕੁਝ ਦਿਨਾਂ ਨੂੰ ਉਹ ਪਹੁੰਚੇ। ਤੇ ਜਿਹੜਾ ਵੱਡੇ ਲੈਵਲ ਤੇ ਮੁਆਵਜ਼ਾ ਏ, ਜਿਹੜਾ ਪ੍ਰਧਾਨ ਮੰਤਰੀ ਜੀ ਨੂੰ ਅਸੀਂ ਵੀ ਤੇ ਟੀਮਾਂ ਦੱਸਣਗੀਆਂ, ਉਹਦਾ ਫਿਰ ਗਰਾਊਂਡ ਤੇ ਲਿਆ ਕੇ ਉਹ ਕਿਸ ਤਰੀਕੇ ਨਾਲ, ਇਹ ਨਾ ਹੋਵੇ ਵੀ ਉਹ ਹਵਾ 'ਚ ਰਹਿ ਜੇ, ਇਹ ਲੋਕਾਂ ਤੱਕ ਪਹੁੰਚੇ। ਗੱਲ ਤਾਂ ਉਹ ਆ ਵੀ ਕੱਲੇ ਕੱਲੇ ਦੇ ਲੋਕਾਂ ਤੱਕ ਪਹੁੰਚੇ, ਸਰਕਾਰਾਂ ਦੇ ਕੋਲ ਹੀ ਨਾ ਉੱਥੋਂ ਅਸੀਂ ਅਨਾਉਂਸ ਕਰ ਦਈਏ, ਇੱਥੇ ਕਹਿ ਦੇਣ ਵੀ ਹੋ ਗਿਆ ਜੀ, ਹੋ ਗਿਆ ਪੈਸਾ, ਇਹ ਨਹੀਂ, ਇਹ ਲੋਕਾਂ ਤੱਕ ਪਹੁੰਚੇ, ਉਹ ਸਾਡੀ ਜ਼ਿੰਮੇਵਾਰੀ ਆ। ਇਸ ਲਈ ਅੱਜ ਇਸ ਆਏ ਆ ਕੰਮ ਤੇ। ਅਗਲੇ 3 ਦਿਨ ਟੀਮ ਆ ਜਿਹੜੀ ਸਰਵੇ ਕਰਕੇ ਚੰਡੀਗੜ੍ਹ ਫਿਰ ਮੁੱਖ ਮੰਤਰੀ ਨਾਲ, ਇਹਨਾਂ ਦੇ ਅਫਸਰਾਂ ਨਾਲ ਗੱਲ ਕਰਕੇ ਵੀ ਭਾਈ ਦੱਸੋ, ਸਾਡੇ ਹਿਸਾਬ ਨਾਲ ਆਹ ਨੁਕਸਾਨ ਆ, ਤੁਸੀਂ ਦੱਸੋ। ਤੇ ਦੋਨਾਂ ਦਾ ਜਦੋਂ ਇਹ ਜਿਹੜਾ ਏ ਉਹ ਇਸ ਇੱਕ ਗੱਲ ਤੇ ਆ ਜਾਣਗੇ, ਉਦੋਂ ਬਾਅਦ ਫਿਰ ਸਾਰੀ ਗੱਲ ਪ੍ਰਧਾਨ ਮੰਤਰੀ ਜੀ ਕੋਲ ਲਿਆ ਕੇ ਵੱਡਾ ਪੈਕੇਜ ਆ ਜਿਹੜਾ ਉਹ ਪੰਜਾਬ ਨੂੰ ਦੇਣ ਦੀ ਲੋੜ ਆ। ਇਹ ਪੰਜਾਬ ਆ ਜਿਹੜਾ ਹਰ ਵੇਲੇ ਹਰ ਚੀਜ਼ 'ਚ ਇਹ ਖੜ੍ਹਦੇ ਆ ਲੋਕ।
ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ, ਕੀ ਕਿਸਾਨਾਂ ਦੇ ਅਕਾਊਂਟਾਂ ਦੇ ਵਿੱਚ ਪਾਇਆ ਜਾਵੇਗਾ ਜਾਂ ਫਿਰ ਪੰਜਾਬ ਸਰਕਾਰ?
ਦੇਖੋ, ਇਹਦੀ ਮੈਂ ਹਜੇ ਐਵੇਂ ਇਹ ਗੱਲ ਕਹਿ ਦੇਵਾਂ, ਪਰ ਜਿਹੜਾ ਵੀ ਪੈਸਾ ਇਹ ਢੰਗ ਨਾਲ ਪਹੁੰਚਾਉਣਾ ਹੈ, ਉਹਦਾ ਤਰੀਕਾ ਕੀ ਹੋਊਗਾ, ਕਿਵੇਂ ਉਹ ਹੋਊਗਾ, ਉਹ ਪ੍ਰਣਾਲੀ ਕੀ ਹੋਊਗੀ।